ਲੈ ਵੀ ਬੰਦ ਕਰਿਓ। ਦੋ ਮਿੰਟ, ਦੋ ਮਿੰਟ, ਦੋ ਮਿੰਟ ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦੋ। ਸੋ ਸਾਡਾ ਬਾਈ ਜੱਗਾ ਵੀਰਾ, ਜੱਗਾ ਬਾਈ ਤੇ ਢਿੱਲੋਂ ਬਾਈ ਬਹਿੰਦੇ ਨਹੀਂ ਜੀ, ਕੀ ਕਰੀਏ? ਸਾਰੇ ਥੱਲੇ ਬਿਠਾ ਦਈਏ, ਥੱਲੇ ਬਿਠਾ ਦਈਏ। ਜਿਹੜੇ ਪਿੱਛੇ ਸਟੇਜ ਦੇ ਆ, ਬੈਠੋ ਵੀਰੇ, ਸਾਰੇ ਥੱਲੇ ਬਹਿ ਜਾਓ ਵੀਰੇ, ਬਹਿ ਜਾਓ। ਵੱਡੇ ਭਾਈ ਬਹਿ ਜਾਓ ਵੀਰੇ, ਬਹਿ ਜਾਓ ਵੀਰੇ, ਬਹਿ ਜਾਓ ਵੀਰੇ। ਥੱਲੇ ਬਿਠਾ ਦਈਏ ਜੀ, ਥੱਲੇ ਲਾ ਦਈਏ ਜੀ। ਉਹ ਵੀਰੇ ਥੱਲੇ ਬਹਿ ਜਾਓ ਸਾਰੇ ਜਾਣੇ। ਨਹੀਂ ਚੱਜ ਦੀ ਬੰਦਾ ਗਾਊ ਕਾਹਦੇ ਤੇ? ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਜਿਹਨੇ ਵੀ ਸ਼ੋਅ ਕਰਾਉਣਾ ਜੀ ਸਦਕੇ ਕਰਾਓ, ਸ਼ੋਅ ਤੁਹਾਡਾ ਬਹੁਤ ਵੱਡਾ ਜਾਵੇ, ਹਿੱਟ ਜਾਵੇ, ਵਾਹਿਗੁਰੂ ਕਿਰਪਾ ਕਰੇ, ਪਰ ਸਾਊਂਡ ਬਹੁਤ ਚੱਜ ਦੀ ਲਿਆਇਆ ਕਰੋ ਪਲੀਜ਼, ਪਲੀਜ਼ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਬੰਦ ਕਰਿਓ। ਦੋ ਮਿੰਟ, ਦੋ ਮਿੰਟ, ਦੋ ਮਿੰਟ ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦੋ। ਸੋ ਸਾਡਾ ਬਾਈ ਜੱਗਾ ਵੀਰਾ, ਜੱਗਾ ਬਾਈ ਤੇ ਢਿੱਲੋਂ ਬਾਈ ਬਹਿੰਦੇ ਨਹੀਂ ਜੀ, ਕੀ ਕਰੀਏ? ਸਾਰੇ ਥੱਲੇ ਬਿਠਾ ਦਈਏ, ਥੱਲੇ ਬਿਠਾ ਦਈਏ। ਜਿਹੜੇ ਪਿੱਛੇ ਸਟੇਜ ਦੇ ਆ, ਬੈਠੋ ਵੀਰੇ, ਸਾਰੇ ਥੱਲੇ ਬਹਿ ਜਾਓ ਵੀਰੇ, ਬਹਿ ਜਾਓ। ਵੱਡੇ ਭਾਈ ਬਹਿ ਜਾਓ ਵੀਰੇ, ਬਹਿ ਜਾਓ ਵੀਰੇ, ਬਹਿ ਜਾਓ ਵੀਰੇ। ਥੱਲੇ ਬਿਠਾ ਦਈਏ ਜੀ, ਥੱਲੇ ਲਾ ਦਈਏ ਜੀ। ਉਹ ਵੀਰੇ ਥੱਲੇ ਬਹਿ ਜਾਓ ਸਾਰੇ ਜਾਣੇ। ਨਹੀਂ ਚੱਜ ਦੀ ਬੰਦਾ ਗਾਊ ਕਾਹਦੇ ਤੇ? ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਜਿਹਨੇ ਵੀ ਸ਼ੋਅ ਕਰਾਉਣਾ ਜੀ ਸਦਕੇ ਕਰਾਓ, ਸ਼ੋਅ ਤੁਹਾਡਾ ਬਹੁਤ ਵੱਡਾ ਜਾਵੇ, ਹਿੱਟ ਜਾਵੇ, ਵਾਹਿਗੁਰੂ ਕਿਰਪਾ ਕਰੇ, ਪਰ ਸਾਊਂਡ ਬਹੁਤ ਚੱਜ ਦੀ ਲਿਆਇਆ ਕਰੋ ਪਲੀਜ਼, ਪਲੀਜ਼ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਕਸਾਈਟਡ ਹੋ ਤੁਸੀਂ ਫਿਲਮ ਦੇ ਰੋਲ ਕਰਨ ਲਈ?
ਮੈਂ ਤਾਂ ਬਾਹਲਾ ਐਕਸਾਈਟਡ ਆ ਬਾਈ। ਮੈਂ ਤਾਂ ਤਿੰਨ ਚਾਰ ਵਾਰੇ ਸਵੇਰੇ ਮੰਮੀ ਨੂੰ ਕਹਿ ਦਿੰਦਾ ਵੀ ਹਾਂ ਕੁੜੀਏ।
ਮੈਂ ਤਾਂ ਇੱਕ ਦਿਨ ਡੈਡੀ ਨੂੰ ਕਰੀ ਗਿਆ ਰਾਤ ਨੂੰ ਬਾਈ, ਡੈਡੀ ਦੇ ਪੈਗ ਲੱਗੇ ਹੋਏ, ਮੈਂ ਡੈਡੀ ਨੂੰ ਕਰੀ ਜਾਵਾਂ, ਖਾਲੀ ਪਿਸਤੌਲ ਲੈ ਕੇ ਜਿਉਣਾ ਫੜਨਾ ਗਿਆ ਥਾਣੇਦਾਰਾ। ਡੈਡੀ ਕਹਿੰਦਾ ਪਾਇਆ ਯਾਰ ਕਿਉਂ ਥਾਪੜੇ ਖਾਣੇ ਆ। ਫਿਰ ਮੈਂ ਸੌਂ ਗਿਆ।
ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਸਿੱਧੂ ਆਏ ਲੋਕ ਜੇ ਕਾਤੋਂ ਭੁੱਲ ਜਾਂਦੇ, ਆ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ। ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ, ਆ ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ।